ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਕਿਰਪਾ ਦਾ ਸਦਕਾ ਆਈ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਭਗਤ ਕਬੀਰ ਸਾਹਿਬ ਜੀ ਦੀ ਬਾਣੀ ਆਸਾ ਰਾਗ ਵਿੱਚ ਚੱਲ ਰਹੀ ਹੈ। ਭਗਤ ਜੀ ਦੇ 35 ਸ਼ਬਦ ਕੁੱਲ ਸੰਪੂਰਨ ਹੋਏ ਹਨ। ਆਓ ਅਗਲਾ ਸ਼ਬਦ ਭਗਤ ਕਬੀਰ ਸਾਹਿਬ ਜੀ ਭਾਈ ਆਰੰਭ ਕਰਦੇ ਹੋਏ ਸਾਨੂੰ ਜੀਵਾਂ ਨੂੰ ਉਪਦੇਸ਼ ਬਖਸ਼ਿਸ਼ ਕਰਦੇ ਹਨ ਜੀ। ਆਸਾ ਕੋਰੀ ਕੋ ਕਾਹੂ ਮਰਮ ਨਾ ਜਾਣਾ, ਸਭ ਜਗ ਆਨ ਤਨਾਇਓ ਤਾਨਾ। ਧੰਨ ਧੰਨ ਭਗਤ ਕਬੀਰ ਸਾਹਿਬ ਜੀ ਸ਼ਬਦ ਆਰੰਭ ਕਰਦੇ ਹੋਏ ਬਚਨ ਕਰਦੇ ਹਨ, ਕੋਰੀ ਕੋ ਕਾਹੂ ਮਰਮ ਨਾ ਜਾਣਾ, ਸਭ ਜਗ ਆਣ ਤਨਾਇਓ ਤਾਨਾ। ਇਹ ਜੋ ਸ਼ਬਦ ਹੈ ਭਗਤ ਕਬੀਰ ਸਾਹਿਬ ਜੀ ਦਾ, ਉਹ ਸਮਾਂ ਐਸਾ ਸੀ ਜਿਸ ਵੇਲੇ ਭਗਤ ਜੀ ਦਾ ਪ੍ਰਕਾਸ਼ ਹੋਇਆ, ਜਨਮ ਹੋਇਆ। ਜਾਤ ਜੋ ਜਾਤ ਪਾਤ ਦਾ ਬਹੁਤ ਵੱਡਾ ਜੋ ਸਮੇਂ ਦੇ ਵਿੱਚ ਈਰਖਾ ਤੇ ਜੋ ਗੁਲਾਮੀ ਸੀ, ਉਸ ਵੇਲੇ ਬ੍ਰਾਹਮਣ ਲੋਕ ਜਿਹੜੇ ਸਨ ਉਹਨਾਂ ਦਾ ਬਹੁਤ ਵੱਡਾ ਬੋਲਬਾਲਾ ਸੀ, ਜੋ ਕਿ ਜਾਤ ਦੇ ਹੀਣਤਾ ਦੇ ਵਿੱਚ ਫਸੇ ਹੋਏ ਆਮ ਲੋਕਾਂ ਨੂੰ ਭਗਤੀ ਭਾਵਨਾ ਅਤੇ ਗੁਰੂ ਧਾਰਨ ਕਰਨ ਦੀ ਮਨਾਹੀ ਸੀ। ਤੇ ਉਸੇ ਕਾਸ਼ੀ ਦੇ ਵਿੱਚ ਭਗਤ ਕਬੀਰ ਸਾਹਿਬ ਜੀ ਦਾ ਜਨਮ ਹੋਇਆ। ਉਸੇ ਕਾਸ਼ੀ ਦੇ ਵਿੱਚ ਬ੍ਰਾਹਮਣਾਂ ਦਾ ਬਹੁਤ ਵੱਡਾ ਬੋਲਬਾਲਾ ਸੀ ਅਤੇ ਕਾਜੀ ਲੋਕ ਜਿਹੜੇ ਸਨ ਇਹਨਾਂ ਦਾ ਵੀ ਬਹੁਤ ਜ਼ਿਆਦਾ ਪ੍ਰਭਾਵ ਸੀ ਮੁਸਲਮਾਨ ਮਤ ਦਾ।
ਤੇ ਭਗਤ ਕਬੀਰ ਸਾਹਿਬ ਜੀ ਦਾ ਦੇਖੋ ਉਸ ਸਮੇਂ ਇਹਨਾਂ ਲੋਕਾਂ ਦੇ ਨਾਲ ਚਰਚਾ ਕਰਨਾ ਬਹੁਤ ਵੱਡਾ, ਦੇਖੋ ਉਹਨਾਂ ਦੀ ਕਠਿਨ ਤਪੱਸਿਆ ਸੀ, ਕਿਉਂਕਿ ਇਸ ਸਮੇਂ ਉਸ ਸਮੇਂ ਕੋਈ ਆਮ ਗੱਲ ਨਹੀਂ ਸੀ ਭਗਤੀ ਕਰਨਾ, ਭਜਨ ਕਰਨਾ। ਆਮ ਜਿਹੜੇ ਲੋਕ ਸਨ ਉਹ ਨਹੀਂ ਸੀ ਕਰ ਸਕਦੇ। ਹੁਣ ਤਾਂ ਆਪਣੀਆਂ ਜੰਜੀਰਾਂ ਸਤਿਗੁਰਾਂ ਨੇ ਕੱਟਤੀਆਂ ਤੇ ਉਹਨਾਂ ਦਾ ਸ਼ੁਕਰ ਕਰਨਾ ਚਾਹੀਦਾ। ਹਰ ਕੋਈ ਭਗਤੀ ਸਿਮਰਨ ਕਰ ਸਕਦਾ, ਫਿਰ ਵੀ ਅਸੀਂ ਕਰ ਨਹੀਂ ਪਾਉਂਦੇ, ਫਿਰ ਵੀ ਅਸੀਂ ਗੁਰੂ ਧਾਰਨ ਨਹੀਂ ਕਰ ਸਕਦੇ, ਗੁਰੂ ਦੀ ਬਾਣੀ ਨਹੀਂ ਪੜ੍ਹ ਸਕਦੇ, ਸਿਮਰਨ ਨਹੀਂ ਕਰ ਸਕਦੇ, ਭਜਨ ਨਹੀਂ ਕਰ ਸਕਦੇ। ਸਾਨੂੰ ਬੜਾ ਔਖਾ ਲੱਗਦਾ, ਕਠਿਨ ਲੱਗਦਾ। ਦੇਖੋ ਸਮਾਂ ਐਸਾ ਸੀ ਜਿਸ ਟਾਈਮ ਦੇਖੋ ਛੂਤ ਛਾਤ ਦੇ ਵਿੱਚ, ਜਾਤਾਂ ਪਾਤਾਂ ਦੇ ਵਿੱਚ, ਜੰਜੀਰਾਂ ਦੇ ਵਿੱਚ ਆਮ ਲੋਕਾਂ ਨੂੰ ਜਕੜਿਆ ਜਾਂਦਾ ਸੀ। ਬ੍ਰਾਹਮਣ ਲੋਕ ਜਿਹੜੇ ਸਨ ਇਹ ਆਪਣੇ ਆਪ ਨੂੰ ਉੱਚੇ ਸਮਝਦੇ ਸੀ। ਉਧਰ ਦੇਖੋ ਕਾਜੀ ਮੁਸਲਮਾਨ ਜਿਹੜੇ ਆਪਣੇ ਆਪ ਨੂੰ ਵੱਡੇ ਖਵਾਉਂਦੇ ਸੀ। ਆਪ ਲੋਕਾਂ ਦਾ ਜੀਣਾ ਜਿਹੜਾ ਸੀ ਇਹਨਾਂ ਨੇ ਦੁਰਭਰ ਕੀਤਾ ਹੋਇਆ ਸੀ। ਛੂਤ ਜਾਤ ਵਾਲਿਆਂ ਨੂੰ ਭਗਤੀ ਨਹੀਂ ਸੀ ਕਰਨ ਦਿੱਤੀ ਜਾਂਦੀ। ਚਾਰ ਵਰਨਾਂ ਦੇ ਵਿੱਚ ਲੋਕ ਵੰਡੇ ਹੋਏ ਸੀ। ਤੇ ਆਪਾਂ ਆਮ ਬਾਣੀ ਦੇ ਵਿੱਚ ਦੇਖੋ ਬਚਨ ਆਉਂਦੇ ਹਨ ਨਾ ਸਤਿਗੁਰਾਂ ਦੇ, ਤੇ ਸ਼ੂਦ ਜਿਹੜੇ ਸਨ ਉਹਨਾਂ ਨੂੰ ਸਭ ਤੋਂ ਨੀਵੇਂ ਕਿਹਾ ਜਾਂਦਾ ਸੀ। ਸਭ ਤੋਂ ਉੱਚੀ ਜਾਤੀ ਬ੍ਰਾਹਮਣ ਜਾਤੀ ਗਿਣੀ ਜਾਂਦੀ ਸੀ। ਬ੍ਰਾਹਮਣ, ਛਤਰੀ, ਸੂਦ, ਵੈਸ। ਤੇ ਮਹਾਰਾਜ ਨੇ ਚਾਰਾਂ ਨੂੰ ਉਪਦੇਸ਼ ਬਖਸ਼ਿਆ। ਚਾਰੇ ਵਰਨਾਂ ਨੂੰ ਉਹਨਾਂ ਦਾ ਸਾਂਝਾ ਬੋਲ ਬਾਲਾ, ਸਾਂਝਾ ਉਪਦੇਸ਼ ਹੋਇਆ, ਜਿਹਦੇ ਵਿੱਚੋਂ ਸਾਨੂੰ ਕੱਢਤਾ। ਉਹਨਾਂ ਨੇ ਦੇਖੋ ਬੜਾ ਕਠਿਨ ਮਿਹਨਤ ਕੀਤੀ। ਮਹਾਰਾਜ ਗੁਰੂ ਨਾਨਕ ਪਾਤਸ਼ਾਹ ਜੀ ਤੋਂ ਲੱਗ ਕੇ ਵੱਡੀਆਂ ਮਹਾਰਾਜ ਨੇ ਬੜੀਆਂ ਮਿਹਨਤਾਂ ਦੇ ਨਾਲ ਸਾਨੂੰ ਇਸ ਜੰਜੀਰਾਂ ਤੋਂ ਬਾਹਰ ਕੱਢਿਆ। ਇੰਨੇ ਇੰਨੇ ਵੱਡੇ ਇਕੱਠਾਂ ਦੇ ਵਿੱਚ ਉਹਨਾਂ ਨੇ ਆਪਣਾ ਉਪਦੇਸ਼ ਕੀਤਾ। ਉੱਥੇ ਭਗਤ ਕਬੀਰ ਸਾਹਿਬ ਜੀ ਨੂੰ ਕਠਿਨਾਈਆਂ ਦਾ ਸਾਹਮਣਾ ਕਰਨਾ ਪਿਆ। ਉੱਥੇ ਉਹਨਾਂ ਨੂੰ ਸਜ਼ਾ, ਫਤਵੇ ਸੁਣਾਏ ਜਾਂਦੇ, ਸਜ਼ਾ ਦਿੱਤੀ ਜਾਂਦੀ। ਕਬੀਰ ਸਾਹਿਬ ਜੀ, ਰਵਿਦਾਸ ਜੀ ਨੇ ਸਾਡੇ ਵਾਸਤੇ ਬੜਾ ਕੁਝ ਕੀਤਾ। ਅੱਜ ਫਿਰ ਵੀ ਅਸੀਂ ਭੁੱਲ ਗਏ ਉਹਨਾਂ ਦੇ ਪਾਏ ਹੋਏ ਪੂਰਨਿਆਂ ਨੂੰ। ਫਿਰ ਵੀ ਉਸੇ ਜਾਤਾਂ ਪਾਤਾਂ, ਬਰਾਦਰੀਆਂ, ਹਿੰਗਤਾਂ, ਹਉਮੈ ਦੇ ਵਿੱਚ ਫਸੇ ਹੋਏ ਧਰਮਾਂ ਦੇ, ਮਜ਼ਹਬਾਂ ਦੇ ਅਤੇ ਜਾਤਾਂ ਪਾਤਾਂ ਦੇ ਅਸੀਂ ਗੁਰਦੁਆਰੇ ਬਣਾ ਛੱਡੇ ਹਨ। ਇੱਥੇ ਨਹੀਂ, ਬਾਹਰਲੇ ਦੇਸ਼ਾਂ ਵਿੱਚ ਵੀ ਇਸੇ ਤਰ੍ਹਾਂ ਹੈ। ਸਿੰਗਾਪੁਰ ਜਾਓ, ਉੱਥੇ ਜਾਤਾਂ ਪਾਤਾਂ ਦੇ ਗੁਰਦੁਆਰੇ ਬਣਾਏ ਹੋਏ ਹਨ ਲੋਕਾਂ ਨੇ। ਜਿਹੜੇ ਇੱਧਰ ਸਨ ਉਹੀ ਲੋਕ ਉੱਧਰ ਚਲੇ ਗਏ।
ਇੱਧਰੋਂ ਉੱਧਰ ਭੱਜ ਕੇ ਉੱਧਰ ਵੀ ਉਹੀ ਕੰਮ ਕਰ ਰਹੇ ਹਨ ਉਹ ਲੋਕ। ਉੱਥੇ ਵੀ ਜਾਤਾਂ ਪਾਤਾਂ 'ਚ ਹੀ ਫਸੇ ਹੋਏ ਨਾ, ਉਹ ਜਾਤ ਵਾਲੇ ਉਹਨੂੰ ਨਹੀਂ ਵੜਨ ਦਿੰਦੇ, ਦੂਜੀ ਜਾਤ ਵਾਲੇ ਦੂਜੇ ਨੂੰ ਨਹੀਂ ਵੜਨ ਦਿੰਦੇ। ਸਿੰਗਾਪੁਰ 'ਚ ਮੈਂ ਦੇਖਿਆ ਉੱਥੇ ਲੋਕ ਜਾਤਾਂ ਦੇ ਗੁਰਦੁਆਰੇ ਹਨ, ਦੂਜੀ ਜਾਤ ਵਾਲੇ ਦੂਜਿਆਂ ਨੂੰ ਨਹੀਂ ਵੜਨ ਦਿੰਦੇ, ਉਹ ਦੂਜੀ ਵਾਲੇ ਦੂਜਿਆਂ ਨੂੰ ਨਹੀਂ ਜਾਣ ਦਿੰਦੇ। ਫਿਰ ਕਾਹਦੇ ਗੁਰਦੁਆਰੇ ਹਨ, ਕਾਹਦੇ ਮੰਦਰ ਹਨ? ਉਹ ਤਾਂ ਸਾਂਝੇ ਸਕੂਲ ਸਨ, ਮਹਾਰਾਜ ਨੇ ਬਣਾਏ, ਗੁਰੂ ਨਾਨਕ ਮਹਾਰਾਜ ਨੇ ਧਰਮਸ਼ਾਲਾ ਬਣਾਈਆਂ। ਤੇ ਜਦੋਂ ਸਰੀਰ ਵਿੱਚ ਸਨ ਉਦੋਂ ਧਰਮਸ਼ਾਲਾ ਸਨ, ਧਰਮ ਦਾ ਪ੍ਰਚਾਰ, ਧਰਮਸ਼ਾਲਾ ਦਾ ਅਰਥ ਹੀ ਬਣਦਾ ਧਰਮ ਦਾ ਪ੍ਰਚਾਰ ਕਰਨਾ, ਧਰਮ ਦੀ ਸਿੱਖਿਆ ਦੇਣਾ ਨੂੰ ਧਰਮਸ਼ਾਲਾ ਕਿਹਾ ਹੈ। ਹੁਣ ਧਰਮ ਦੇ ਗੁਰਦੁਆਰੇ ਹਨ, ਗੁਰੂ ਘਰ ਹਨ, ਜਿੱਥੇ ਇਹ ਵੀ ਸਾਂਝੇ ਸਕੂਲ ਹਨ, ਜਿੱਥੇ ਧਰਮ ਦੀ ਸਿੱਖਿਆ ਅਸੀਂ ਲੈ ਸਕਦੇ ਹਾਂ, ਧਰਮ ਤੋਂ ਜਾਣੂ ਹੋ ਸਕਦੇ ਹਾਂ। ਤੇ ਫਿਰ ਵੀ ਅਸੀਂ ਉਸੇ ਹਿੰਗਤਾ ਦੇ ਹੁਮੇ ਵਿੱਚ ਫਸੇ ਹੋਏ ਨਿਕਲ ਨਹੀਂ ਪਾਏ, ਨਾ ਲੰਮਾ ਸਮਾਂ ਚਲਾ ਗਿਆ। ਭਾਵੇਂ ਕਿ ਅਸੀਂ ਮਹਾਰਾਜ ਨੇ ਛੁਡਾਤਾ ਸਾਨੂੰ, ਭਗਤਾਂ ਨੇ ਛੁਡਾਤਾ, ਪਰ ਅਸੀਂ ਛੁੱਟਣਾ ਨਹੀਂ ਚਾਹੁੰਦੇ, ਛੁੱਟਣਾ ਹੀ ਨਹੀਂ ਚਾਹੁੰਦੇ, ਅਸੀਂ ਉਸੇ ਜਗ੍ਹਾ ਤੇ ਫਿਰ ਜਾਣਾ ਚਾਹੁੰਦੇ ਹਾਂ। ਇਹ ਬ੍ਰਾਹਮਣ ਲੋਕਾਂ ਨੇ ਉਦੋਂ ਫਸਾਇਆ ਹੋਇਆ ਸੀ। ਦੇਖੋ ਭਗਤ ਕਬੀਰ ਸਾਹਿਬ ਜੀ ਨੂੰ ਕੀ ਬੋਲਦੇ ਸੀ ਇਹ ਲੋਕ, ਇੱਥੋਂ ਸਪਸ਼ਟ ਹੋ ਜਾਂਦਾ ਹੈ ਸ਼ਬਦ ਦੇ ਵਿੱਚੋਂ। ਕਾਰੂ ਕਾਰੂ ਕਹਿੰਦੇ ਹਨ ਉਸ ਸਮੇਂ ਉਹ ਬੋਲ ਬਾਲਾ, ਉਹ ਬੋਲੀ ਦੇ ਵਿੱਚ ਜਲਾਹਿਆਂ ਨੂੰ ਕਾਰੂ ਕਿਹਾ ਜਾਂਦਾ ਸੀ। ਹੁਣ ਆਪਾਂ ਜਲਾਹੇ ਕਹਿ ਲੈਂਦੇ ਹਾਂ, ਉਦੋਂ ਇਸ ਬੋਲੀ, ਉਸ ਬੋਲੀ ਦੇ ਵਿੱਚ ਭਗਤ ਜੀ ਇਹ ਸ਼ਬਦ ਦੇ ਵਿੱਚ ਲਿਖਣਾ ਕਰਦੇ ਨੇ, ਕੋਰੀ ਕੋ ਕਾਹੂ ਮਰਮ ਨ ਜਾਣਾ। ਭਗਤ ਜੀ ਉਹ ਦੇਖੋ ਇੱਕ ਬ੍ਰਾਹਮਣ ਦੇ ਨਾਲ ਚਰਚਾ ਕਰਦੇ ਹਨ, ਪੰਡਤ ਦੇ ਨਾਲ। ਸਭ ਜਗ ਆਣ ਤਨਾਇਓ ਤਾਨਾ। ਦੇਖੋ ਭਗਤ ਕਬੀਰ ਸਾਹਿਬ ਜੀ ਕਾਂਸ਼ੀ ਦੇ ਵਿੱਚ ਰਹਿੰਦੇ ਹਨ, ਪਰ ਇੱਕ ਬ੍ਰਾਹਮਣ ਲੋਕ ਦੇਖੋ ਹਿੰਗਤਾ ਕਰਦੇ ਹਨ ਭਗਤ ਜੀ ਦੇ ਨਾਲ। ਜਲਾਹਾ ਜਲਾਹਾ ਕਹਿ ਕੇ ਭਗਤ ਜੀ ਨੂੰ ਬੁਲਾਉਂਦੇ ਹਨ, ਕਹਿੰਦੇ ਜਲਾਹੇ ਹਨ, ਇਹ ਨੀਚ ਜਾਤ, ਨੀਵੀਂ ਜਾਤ ਦੇ ਹਨ, ਇਹਨੂੰ ਉਹਨਾਂ ਨੂੰ ਭਜਨ ਨਹੀਂ ਕਰਨ ਦਿੰਦੇ, ਬੰਦਗੀ ਨਹੀਂ ਕਰਨ ਦਿੰਦੇ। ਤੇ ਭਗਤ ਕਬੀਰ ਸਾਹਿਬ ਜੀ ਦਾ ਕਰਾਰਾ ਜਵਾਬ ਹੁੰਦਾ ਸੀ, ਜਿੱਥੇ ਵੀ ਬ੍ਰਾਹਮਣਾਂ ਨਾਲ ਮੱਥਾ ਲੱਗਦਾ ਜਾਂ ਕਾਜ਼ੀਆਂ ਨਾਲ ਮੱਥਾ ਲੱਗਦਾ ਸੀ ਉਹਨਾਂ ਦਾ, ਪਿੱਛੇ ਆਪਾਂ ਨੂੰ ਸਮਝ ਪੈ ਗਈ ਹੋਏਗੀ ਸ਼ਬਦਾਂ ਦੇ ਵਿੱਚ ਉਹਨਾਂ ਦਾ, ਕਾਜ਼ੀਆਂ ਨਾਲ ਵੀ ਮੱਥਾ ਲੱਗਿਆ, ਬਹਿਸਬਾਜ਼ੀ ਹੋਈ, ਸ਼ਬਦਾਂ ਵਿੱਚ ਪ੍ਰਗਟ ਹੋ ਜਾਂਦੀ ਹੈ। ਤੇ ਇੱਥੇ ਬ੍ਰਾਹਮਣ ਦੇ ਨਾਲ ਫਿਰ ਬਹਿਸਬਾਜ਼ੀ ਹੁੰਦੀ ਹੈ, ਕਿਉਂਕਿ ਉਹ ਮਹਾਰਾਜ ਭਗਤ ਕਬੀਰ ਸਾਹਿਬ ਜੀ ਉੱਥੇ ਰਹਿੰਦੇ ਹਨ, ਉਹ ਭਗਤੀ ਵਾਲਾ ਉਹਨਾਂ ਦਾ ਜੀਵਨ ਹੈ, ਉਹ ਨਾਲ ਹੱਥਾਂ ਦੇ ਕਿਰਤੀ ਕਰਦੇ ਹਨ, ਦਸਾਂ ਨੌ ਦੀ ਕਿਰਤ ਕਮਾਈ ਕਰਦੇ ਹਨ। ਦੇਖੋ ਤਾਣੀਆਂ ਲਾਉਂਦੇ ਹਨ, ਜਲਾਹੇ ਸਨ ਭਗਤ ਜੀ, ਤੇ ਹੱਥੀਂ ਕੱਪੜਾ ਤਿਆਰ ਕਰਦੇ ਸੀ ਖੱਦਰ। ਉਹਨਾਂ ਦਾ ਕੰਮ ਸੀ ਖੱਡੀਆਂ ਲੈਣੀਆਂ, ਖੱਡੀਆਂ ਦੇ ਉੱਤੇ ਆਪਣਾ ਤਾਣਾ ਤਣ ਕੇ, ਤਾਣਾ ਪੇਟਾ ਲਾ ਕੇ ਕੱਪੜਾ ਤਿਆਰ ਕਰਨਾ।
ਤੇ ਲੋਕ ਮਿਹਣੇ ਮਾਰਦੇ ਸੀ ਆਣ ਕੇ ਭਗਤ ਜੀ ਨੂੰ, ਕਹਿੰਦੇ ਤੁਸੀਂ ਜਲਾਹੇ ਹੋ। ਤੇ ਭਗਤ ਜੀ ਨੇ ਅੱਗੋਂ ਜਵਾਬ ਦਿੱਤਾ, ਕਹਿੰਦੇ ਅਸੀਂ ਤਾਂ ਛੋਟੇ ਜਲਾਹੇ ਆ, ਇੱਕ ਉੱਪਰ ਪਰਮਾਤਮਾ ਵੱਡਾ ਜਲਾਹਿਆ ਆ, ਉਹਨੂੰ ਵੀ ਤੁਸੀਂ ਖਤਮ ਕਰ ਦਿਓ। ਇਹ ਜਵਾਬ ਸੀ ਭਗਤ ਕਬੀਰ ਸਾਹਿਬ ਜੀ ਦਾ। ਕਹਿੰਦੀ ਅਸੀਂ ਤਾਂ ਛੋਟੇ ਮੋਟੇ ਜਲਾਹੇ ਹਾਂ, ਕਹਿੰਦੇ ਅਸੀਂ ਕੰਮ ਕਰਦੇ ਹਾਂ, ਅਸੀਂ ਦਸਾਂ ਨੌਂ ਦੀ ਕਿਰਤ ਕਰਦੇ ਹਾਂ, ਤਾਣੇ ਲਾਉਂਦੇ ਹਾਂ, ਖੱਡੀਆਂ ਲਾ ਕੇ ਅਸੀਂ ਕੱਪੜਾ ਤਿਆਰ ਕਰਦੇ ਹਾਂ, ਮਿਹਨਤ ਕਰਦੇ ਹਾਂ ਤੇ ਭਜਨ ਬੰਦਗੀ ਕਰਦੇ ਹਾਂ ਆਪਣੀ ਆਤਮਾ ਵਾਸਤੇ। ਸਾਡਾ ਕੋਈ ਕਾਰੋਬਾਰ ਨਹੀਂ ਹੈ, ਧੰਦਾ ਨਹੀਂ ਹੈ ਭਜਨ ਕਰਕੇ ਲੋਕਾਂ ਨੂੰ ਠੱਗਣਾ। ਭਗਤ ਜੀ ਦਾ ਕਰਾਰਾ ਜਵਾਬ ਸੀ ਬ੍ਰਾਹਮਣ ਨੂੰ, ਕਹਿੰਦੇ ਤੁਹਾਡਾ ਤਾਂ ਇਹ ਧੰਦਾ ਹੈ, ਤੁਹਾਡਾ ਤਾਂ ਇਹ ਕੰਮ ਹੈ, ਤੁਸੀਂ ਭਜਨ ਬੰਦਗੀ ਦੇ ਪਿੱਛੇ ਲੋਕਾਂ ਨੂੰ ਪੈਸੇ ਲੈਂਦੇ ਹੋ, ਲੋਕਾਂ ਨੂੰ ਠੱਗਦੇ ਹੋ, ਪੈਸੇ ਲੈਂਦੇ ਹੋ, ਤੁਸੀਂ ਉਸ ਵਾਸਤੇ ਇੱਕ ਧੰਦਾ ਬਣਾਇਆ ਹੋਇਆ ਹੈ। ਭਗਤ ਜੀ ਦਾ ਜਵਾਬ ਸੀ, ਕਹਿੰਦੇ ਅਸੀਂ ਜਲਾਹੇ ਹਾਂ, ਸਾਡਾ ਜਲਾਹਿਆਂ ਦਾ ਕੰਮ ਹੈ ਕਿ ਅਸੀਂ ਕੱਪੜਾ ਉਣਦੇ ਹਾਂ, ਖੱਡੀਆਂ ਲਾਉਂਦੇ ਹਾਂ। ਤੇ ਉਸੇ ਬਚਨਾਂ ਨੂੰ ਭਗਤ ਜੀ ਨੇ ਪ੍ਰਗਟ ਕੀਤਾ ਸ਼ਬਦ ਵਿੱਚ, ਕੋਰੀ ਕੋ ਕਾਹੂ ਮਰਮ ਨਾ ਜਾਣਾ। ਭਗਤ ਜੀ ਇੱਥੇ ਕਹਿੰਦੇ ਹਨ, ਕੋਰੀ ਕਹਿੰਦੇ ਹਨ ਜਲਾਹੇ ਨੂੰ, ਉਸ ਸਮੇਂ ਦੀ ਭਾਸ਼ਾ ਸੀ ਇਹ। ਤੇ ਭਗਤ ਜੀ ਕਹਿੰਦੇ ਸਭ ਜਗ ਆਣ ਤਨਾਇਓ ਤਾਨਾ। ਕਹਿੰਦੇ ਜੇ ਅਸੀਂ ਛੋਟੇ ਜਿਹੇ ਜਲਾਹੇ ਹਾਂ, ਅਸੀਂ ਖੱਦਰ ਖੱਡੀਆਂ ਲਾ ਕੇ ਉਣਦੇ ਹਾਂ। ਤੇ ਭਗਤ ਜੀ ਕਹਿੰਦੇ ਉੱਤਰ ਦੇਖ ਲਓ ਬ੍ਰਾਹਮਣ ਜੀ, ਇੱਕ ਵੱਡਾ ਜਲਾਹਿਆ ਹੈ ਜਿਹਨੇ ਸਾਰੇ ਸੰਸਾਰ ਦਾ ਤਾਣਾ ਲਾਇਆ ਹੋਇਆ ਹੈ। ਜਵਾਬ ਦਿੰਦੇ ਹਨ ਭਗਤ ਜੀ, ਸਭ ਜਗ ਆਨ ਤਨਾਇਓ ਤਾਨਾ। ਕਹਿੰਦੇ ਉਹਨੂੰ ਵੀ ਰੋਕ ਲਓ ਵੱਡੇ ਜਲਾਹੇ ਨੂੰ। ਕਹਿੰਦੇ ਅਸੀਂ ਤਾਂ ਮਾੜੇ ਮੋਟੇ ਛੋਟੇ ਜਿਹੇ ਕੰਮ ਕਾਰ ਕਰਨ ਵਾਲੇ ਹਾਂ। ਬ੍ਰਾਹਮਣ ਜੀ ਇੱਕ ਸੰਸਾਰ ਦਾ ਜਲਾਹਿਆ ਹੈ ਉਹ ਪਰਮਾਤਮਾ, ਜਿਹਨੇ ਸਾਰੇ ਜਗਤ ਦਾ ਤਾਣਾ ਲਾਇਆ ਹੈ, ਜਿਹਦੇ ਉੱਤੇ ਸਾਰਾ ਜਗਤ ਉਹਦੇ ਤਾਣਾ ਪੇਟਾ ਹੈ। ਸੰਸਾਰ ਨੂੰ ਭਗਤ ਜੀ ਕਹਿੰਦੇ ਹਨ, ਕਹਿੰਦੇ ਉਹ ਪਰਮਾਤਮਾ ਦਾ ਇਹ ਸ੍ਰਿਸ਼ਟੀ ਹੈ ਨਾ, ਇਹ ਤਾਣਾ ਪੇਟੇ ਦੀ ਤਰ੍ਹਾਂ ਸ੍ਰਿਸ਼ਟੀ ਉਹਨੇ ਉਣੀ ਹੋਈ ਹੈ, ਜਿਵੇਂ ਅਸੀਂ ਤਾਣੀ ਲਾ ਕੇ ਖੱਡੀ ਲਾ ਕੇ ਇੱਕ ਕੱਪੜਾ ਉਣ ਰਹੇ ਹਾਂ। ਸਭ ਜਗ ਆਨ ਤਨਾਇਓ ਤਾਨਾ, ਸਾਰਾ ਜਗਤੀ ਭਗਤ ਜੀ ਕਹਿੰਦੇ ਉਹ ਪਰਮਾਤਮਾ ਜਲਾਹਿਆ ਰੂਪ ਹੋ ਕੇ ਇਸ ਤਾਣੇ ਨੂੰ ਲਾ ਕੇ ਇੱਕ ਖੱਡੀ ਤੇ ਤਾਣਾ ਪੇਟਾ ਜਿਵੇਂ ਅਸੀਂ ਉਣਦੇ ਹਾਂ, ਕਹਿੰਦੇ ਇਸੇ ਤਰ੍ਹਾਂ ਉਹ ਸੰਸਾਰ ਨੂੰ ਉਹਨੇ ਬੁਣਿਆ ਹੋਇਆ, ਸਰੀਰ ਬਣਾਏ ਹੋਏ ਹਨ। ਕਹਿੰਦੇ ਉਹਨਾਂ ਵੀ ਬੰਦ ਕਰ ਦਿਓ। ਭਗਤ ਜੀ ਕਹਿੰਦੇ ਅਸੀਂ ਵੀ ਮਿਹਨਤ ਕਰਦੇ ਹਾਂ ਤੇ ਉਹਨੇ ਵੀ ਦੇਖੋ ਵੱਡੀ ਮਿਹਨਤ ਦੇ ਨਾਲ ਸੰਸਾਰ ਨੂੰ ਉਣਿਆ ਹੋਇਆ ਹੈ। ਰਹਾਉ ਜਬ ਤੁਮ ਸੁਨ ਰੇ ਵੇਦ ਪੁਰਾਨਾ। ਭਗਤ ਜੀ ਅਗਲੇ ਪਦ ਵਿੱਚ ਬਚਨ ਕਰਦੇ ਹਨ, ਕਹਿੰਦੇ ਜਬ ਤੁਮ ਸੁਨੋ ਲੈ ਵੇਦ ਪੁਰਾਨਾ, ਪੰਡਤ ਨੂੰ ਕਹਿੰਦੇ ਹਨ, ਕਹਿੰਦੇ ਜਦੋਂ ਤੁਸੀਂ ਵੇਦ ਪੁਰਾਣ ਸੁਣਾਉਂਦੇ ਹੋ ਨਾ ਲੋਕਾਂ ਨੂੰ, ਦੁਨੀਆ ਨੂੰ ਵੇਦ ਪੁਰਾਣਾਂ ਦਾ ਪਾਠ ਪੜ੍ਹ ਕੇ ਸੁਣਾਣਾ ਕਰਦੇ ਹੋ, ਤਬ ਹਮ ਏਕਤ ਇਤਨਕ ਪਸਰਿਓ ਤਾਨਾ। ਕਹਿੰਦੇ ਉਦੋਂ ਅਸੀਂ ਇਹ ਤਾਣਾ ਉਣ ਕੇ ਅਸੀਂ ਕੰਮ ਕਰਦੇ ਹਾਂ। ਕਹਿੰਦੇ ਤੁਸੀਂ ਲੋਕਾਂ ਨੂੰ ਪਾਠ ਸੁਣਾ ਕੇ ਲੋਕਾਂ ਤੋਂ ਪੈਸੇ ਲੈਂਦੇ ਹੋ, ਮਾਇਆ ਲੈਂਦੇ ਹੋ, ਆਪਣਾ ਕੰਮ ਕਰਦੇ ਹੋ, ਉਹ ਵੀ ਕੰਮ ਹੈ, ਤੁਹਾਡਾ ਧੰਦਾ ਹੈ। ਕਹਿੰਦੇ ਇੱਧਰ ਅਸੀਂ ਵੀ ਧੰਦਾ ਕਰਦੇ ਹਾਂ, ਕੰਮ ਕਰਦੇ ਹਾਂ। ਤਬ ਹਮ ਇਤਨਕ ਪਸਰਿਓ ਤਾਨਾ। ਕਹਿੰਦੇ ਤੁਸੀਂ ਉਧਰ ਕੰਮ ਤੇ ਲੱਗੇ ਹੁੰਦੇ ਹੋ, ਤੁਹਾਡਾ ਉਹ ਕੰਮ ਹੀ ਹੈ। ਤੇ ਭਗਤ ਜੀ ਕਹਿੰਦੇ ਸਾਡਾ ਕੰਮ ਹੈ, ਅਸੀਂ ਆਪਣਾ ਖੱਡੀ ਦੇ ਉੱਤੇ ਤਾਣਾ ਪੇਟਾ ਲਾਉਂਦੇ ਹੁੰਦੇ ਹਾਂ, ਅਸੀਂ ਆਪਣਾ ਤਾਣਾ ਉਣਦੇ ਹਾਂ। ਦੇਖੋ, ਪੁਰਾਤਨ ਸਮਿਆਂ 'ਚ ਖੱਡੀਆਂ ਲੱਗਦੀਆਂ ਸੀ, ਜਿਨ੍ਹਾਂ ਦੇ ਉੱਤੇ ਤਾਣਾ ਉਣਿਆ ਜਾਂਦਾ ਸੀ। ਫਿਰ ਉਹਦੇ ਉੱਤੇ ਤਾਣਾ, ਭਾਵ ਕਿ ਉਹਦੇ ਉੱਤੇ ਪੇਟਾ, ਤਾਣੇ ਪੇਟਾ ਨੂੰ ਇਕੱਠਾ ਕਰਕੇ ਫਿਰ ਕੱਪੜਾ ਤਿਆਰ ਹੁੰਦਾ ਹੈ। ਜਦੋਂ ਤਾਣਾ ਲਾਇਆ ਜਾਂਦਾ, ਫਿਰ ਉਹਦੇ ਉੱਤੇ ਦੇਖੋ ਧਾਗੇ ਦੇ ਨਾਲ ਕੱਪੜਾ ਤਿਆਰ ਕੀਤਾ ਜਾਂਦਾ ਹੈ। ਉਹ ਆਪਾਂ ਜੇ ਚੀਜ਼ ਦੇਖੀ ਹੋਣੀ ਹੈ ਵੀਰਾਂ ਨੇ, ਬਜ਼ੁਰਗਾਂ ਨੇ ਉਸ ਸਮੇਂ ਦੇ, ਜਿਨ੍ਹਾਂ ਨੇ ਦੇਖੀ ਉਹ ਚੀਜ਼ ਖੱਡੀਆਂ, ਉਹਨਾਂ ਨੂੰ ਸਾਰਾ ਪਤਾ ਹੈ ਕਿ ਕਿਸ ਤਰ੍ਹਾਂ ਜੁਲਾਹੇ ਲੋਕ ਘਰਾਂ ਦੇ ਵਿੱਚ ਕੱਪੜਾ ਉਣਦੇ ਸੀ। ਤੇ ਭਗਤ ਜੀ ਉਹ ਦ੍ਰਿਸ਼ਟਾਂਤ ਲੈਂਦੇ ਹੋਏ ਇੱਕ ਬ੍ਰਾਹਮਣ ਨੂੰ ਜਵਾਬ ਦੇ ਰਹੇ ਹਨ। ਕਹਿੰਦੇ ਤੁਸੀਂ ਕੰਮ ਕਰਦੇ ਹੋ ਵੇਦਾਂ ਨੂੰ ਪੜ੍ਹ ਕੇ, ਜਬ ਤੁਮ ਸੁਨ ਰੇ ਵੇਦ ਪੁਰਾਨਾ, ਕਹਿੰਦੇ ਲੋਕਾਂ ਨੂੰ ਸੁਣਾ ਕੇ ਉਹਦੀ ਮਾਇਆ ਲੈਂਦੇ ਹੋ। ਤਬ ਹਮ ਏਕ ਇਤਨਕ ਪਸਰਿਓ ਤਾਨਾ। ਕਹਿੰਦੇ ਉਦੋਂ ਅਸੀਂ ਕੰਮ ਕਰਦੇ ਹਾਂ, ਅਸੀਂ ਆਪਣਾ ਕੰਮ ਹੱਥਾਂ ਦੇ ਨਾਲ ਕਿਰਤ ਕਰਦੇ ਹਾਂ ਦਸਾਂ ਨੋਹਾਂ ਦੀ। ਕਹਿੰਦੇ ਅਸੀਂ ਭਜਨ ਕਰਦੇ ਹਾਂ ਆਤਮਾ ਵਾਸਤੇ, ਕਹਿੰਦੇ ਤੁਸੀਂ ਕਰਦੇ ਹੋ ਆਪਣੇ ਖਾਣ ਵਾਸਤੇ, ਪੇਟ ਵਾਸਤੇ। ਧਰਨ ਆਕਾਸ਼ ਕੀ ਕਰਗ ਹੈ ਬਨਾਈ। ਭਗਤ ਜੀ ਕਹਿੰਦੇ ਉਹ ਪ੍ਰਮਾਤਮਾ ਨੇ ਵੀ ਇਸੇ ਤਰ੍ਹਾਂ, ਕਹਿੰਦੇ ਉਹ ਵੀ ਇੱਕ ਵੱਡਾ ਜੁਲਾਹੇ ਦੀ ਤਰ੍ਹਾਂ ਹੈ, ਜਿਹਨੇ ਧਰਤ ਅਤੇ ਆਕਾਸ਼ ਦੀ ਕਹਿੰਦੇ ਇੱਕ ਤਾਣਾ ਪੇਟਾ ਲਾਇਆ ਹੋਇਆ ਹੈ। ਧਰਤ ਆਕਾਸ਼ ਦੇ ਵਿਚਕਾਰ ਉਹਦਾ, ਮਹਾਰਾਜ ਜੀ ਕਹਿੰਦੇ ਜਿਵੇਂ ਅਸੀਂ ਖੱਡੀ ਲਾਈ ਹੈ, ਇਸੇ ਤਰ੍ਹਾਂ ਉਹਦੀ ਖੱਡੀ ਹੈ। ਕਰਗ ਖੱਡੀ ਨੂੰ ਕਹਿੰਦੇ ਹਨ, ਕੰਘੇ ਨੂੰ ਕਹਿੰਦੇ ਹਨ। ਕੰਘੀ ਨੂੰ ਵੀ ਲੇਖਕਾਰਾਂ ਨੇ ਕਿਹਾ ਹੈ, ਟੀਕਾਕਾਰਾਂ ਨੇ, ਇਹ ਉਹ ਕੰਘੀ ਹੈ ਜਿਹੜੀ ਇੱਕ ਤਾਣੇ ਪੇਟੇ ਦੇ ਵਿੱਚ ਚੱਲਦੀ ਹੈ, ਸਿਰ ਵਾਲੀ ਕੰਘੀ ਨਹੀਂ ਹੈ, ਜਿਹੜੀ ਕਿ ਤਾਣੇ ਪੇਟੇ ਦੇ ਵਿੱਚ ਥੋੜ੍ਹਾ ਥੋੜ੍ਹਾ ਖਿਆਲ ਹੁੰਦਾ। ਬਚਪਨ ਦੇ ਵਿੱਚ ਅਸੀਂ ਵੀ ਇਹ ਦੇਖਿਆ, ਜਦੋਂ ਸਕੂਲ ਜਾਇਆ ਕਰਦੀ ਸੀ, ਰਸਤੇ ਵਿੱਚ ਜੁਲਾਹਿਆਂ ਦੇ ਘਰ ਸੀ, ਉਹਨਾਂ ਨੇ ਕਮਰਿਆਂ ਦੇ ਵਿੱਚ ਤਾਣੀਆਂ ਲਾਈਆਂ ਹੁੰਦੀਆਂ ਸੀ ਜਾਂ ਗਲੀ ਦੇ ਵਿੱਚ ਲਾਉਂਦੇ ਸੀ। ਉਹਦੇ ਉੱਤੇ ਕਤਾਰਾਂ ਦੇ ਉੱਤੇ ਬੰਨ੍ਹੀ ਹੁੰਦੀ ਹੈ ਇੱਕ ਲੱਕੜ ਦੀ, ਉਹਦੇ ਵਿੱਚ ਤਾਰਾਂ ਹੁੰਦੀਆਂ ਨੇ, ਜਿਵੇਂ ਕੰਘੀ ਦੀਆਂ ਤਾਰਾਂ ਹੁੰਦੀਆਂ ਨਾ, ਇਸੇ ਤਰ੍ਹਾਂ ਹੀ ਉਹ ਲੱਕੜ ਦਾ ਇੱਕ ਸੱਚਾ ਹੁੰਦਾ, ਉਹਦੇ ਵਿੱਚ ਤਾਰਾਂ ਹੁੰਦੀਆਂ ਨੇ, ਉਹ ਉਸ ਸੂਤਰ ਦੀਆਂ ਤੰਦਾਂ ਦੇ ਵਿੱਚ ਚੱਲਦੀ ਹੈ, ਉਹਨੂੰ ਖੱਡੀ ਕਹਿੰਦੇ ਆ।
ਖੱਡੀ ਕਹਿੰਦੇ ਹਨ, ਉਹ ਚੱਲਦੀ ਹੈ, ਉਹਨੂੰ ਘੁਮਾਉਂਦੇ ਹਨ ਜੁਲਾਹੇ ਵੀਰ, ਜਿਹਦੇ ਨਾਲ ਕੱਪੜਾ ਉਣਿਆ ਜਾਂਦਾ ਹੈ। ਉਹਦੇ ਵਿੱਚ ਦੋਵਾਂ ਪਾਸੇ ਨਲੀਆਂ ਹੁੰਦੀਆਂ ਨੇ, ਨਲੀਆਂ ਦੇ ਵਿੱਚ ਸੂਤ ਦਾ ਧਾਗਾ ਪਾਇਆ ਹੁੰਦਾ। ਉਹ ਧਾਗਾ ਦੋਵਾਂ ਪਾਸੇ ਇੱਧਰ ਉੱਧਰ ਨਲੀ ਜਾਂਦੀ ਹੈ। ਜਦੋਂ ਉਸ ਐਵੇਂ ਐਵੇਂ ਘੁਮਾਉਂਦਿਆਂ ਨੂੰ ਉੱਪਰ ਬੰਨ੍ਹਿਆ ਹੁੰਦਾ ਉਹਨੂੰ ਰੱਸੀ ਦੇ ਨਾਲ, ਉਹ ਤਾਣੇ ਪੇਟੇ ਦੇ ਵਿੱਚ ਚੱਲਦੀ ਹੈ ਐਵੇਂ ਐਵੇਂ ਖੱਡੀ ਜਿਹੜੀ ਹੈ, ਉਹ ਕੰਘੀ ਹੈ ਜਿਹੜੀ ਚੱਲਣ ਦੇ ਨਾਲ ਤੇ ਉਹ ਉਣਿਆ ਜਾਂਦਾ। ਉਸੇ ਤਰ੍ਹਾਂ ਕੱਪੜਾ ਜਿਹੜਾ ਨਾਲ ਦੀ ਨਾਲ, ਹੁਣ ਤਾਂ ਮਸ਼ੀਨਾਂ ਦੇ ਵਿੱਚ ਚੱਲਦਾ, ਉਸੇ ਤਰ੍ਹਾਂ ਉਦੋਂ ਹੱਥਾਂ ਦੇ ਨਾਲ ਚੱਲਦਾ ਸੀ। ਤੇ ਮਹਾਰਾਜ ਭਗਤ ਕਬੀਰ ਸਾਹਿਬ ਜੀ ਜਵਾਬ ਦਿੰਦੇ ਹਨ, ਉੱਥੇ ਉਦਾਹਰਨ ਲੈਂਦੇ ਹਨ ਸੰਸਾਰੀ ਖੱਡੀ ਦੀ। ਕਹਿੰਦੇ ਧਰਨ ਆਕਾਸ਼ ਕੀ ਕਰਗ ਬਨਾਈ। ਭਗਤ ਜੀ ਕਹਿੰਦੇ ਨੇ ਆਕਾਸ਼ ਅਤੇ ਧਰਤੀ ਦੇ ਵਿੱਚ ਉਹਨੇ ਪ੍ਰਮਾਤਮਾ ਨੇ ਦੁਨੀਆ ਰਚੀ ਹੈ। ਦੇਖੋ ਖੱਡੀ ਹੋਈ ਹੈ ਉਹਦੀ ਪ੍ਰਮਾਤਮਾ ਦੀ, ਤਾਣਾ ਪੇਟਾ ਉਣਨ ਵਾਸਤੇ ਕੰਘਾ ਜਿਵੇਂ ਹੁੰਦਾ, ਕਹਿੰਦੇ ਬਣਾਈ ਕੰਘੀ ਬਣਾਈ, ਚੰਦ ਸੂਰਜ ਦੋਏ ਸਾਥ ਚਲਾਈ। ਕਹਿੰਦੇ ਸਮਝ ਲਓ ਕਿ ਜਿਵੇਂ ਉਹ ਇੱਕ ਜੁਲਾਹੇ ਦੀਆਂ ਨਾਲ ਨਲੀਆਂ ਹੁੰਦੀਆਂ ਨੇ, ਉਹਦੇ ਵਿੱਚੋਂ ਸੂਤ ਧਾਗਾ ਨਿਕਲਦਾ, ਦੋਵਾਂ ਪਾਸੇ ਘੁੰਮਦਾ। ਕਹਿੰਦੇ ਸੂਰਜ ਚੰਦਰਮਾ ਉਸੇ ਤਰ੍ਹਾਂ ਨੇ, ਉਹ ਵੀ ਘੁੰਮਦੇ ਹਨ। ਭਗਤ ਜੀ ਜਵਾਬ ਦਿੰਦੇ ਹਨ, ਕਹਿੰਦੇ ਬ੍ਰਾਹਮਣ ਜੀ ਇਸੇ ਤਰ੍ਹਾਂ ਸੂਰਜ ਤੇ ਚੰਦਰਮਾ ਦੋਵੇਂ ਸਾਥ ਚਲਾਈ, ਸਾਥ ਚੱਲਦੇ ਹਨ ਨਾ। ਚੰਦਰਮਾ ਆਉਂਦਾ, ਸ਼ਾਮ ਪੈਂਦੀ ਹੈ ਤੇ ਚੰਦਰਮਾ ਜਿਹੜਾ ਉਹ ਘੁੰਮਦਾ, ਸ਼ਾਮ ਪੈਂਦੀ ਹੈ, ਰਾਤ ਨੂੰ ਦੇ ਵਿੱਚ ਚੱਕਰ ਕੱਢ ਜਾਂਦਾ ਉਹ। ਜਦੋਂ ਦੂਜੇ ਪਾਸੇ ਲੁਕਦਾ ਤੇ ਉਧਰ ਸੂਰਜ ਬਾਹਰ ਆ ਜਾਂਦਾ। ਸੂਰਜ ਦੀਆਂ ਕਿਰਨਾਂ ਬਾਹਰ ਆਉਣ ਦੇ ਨਾਲ ਦਿਨ ਚੜ੍ਹ ਜਾਂਦਾ ਤੇ ਚੰਦਰਮਾ ਨੂੰ ਜਾਣਾ ਪੈਂਦਾ, ਛੁਪਣਾ ਪੈਂਦਾ, ਤਾਰੇ ਵੀ ਲੋਪ ਹੋ ਜਾਂਦੇ ਹਨ। ਸੂਰਜ ਦਾ ਇੰਨਾ ਚਾਨਣ ਹੁੰਦਾ ਉਹਦੀਆਂ ਕਿਰਨਾਂ ਦਾ, ਤੇ ਤਾਰੇ ਵੀ ਖੜ੍ਹ ਨਹੀਂ ਪਾਉਂਦੇ। ਤਾਰੇ ਰਹਿੰਦੇ ਆਕਾਸ਼ ਦੇ ਵਿੱਚ ਹੀ ਹਨ ਦਿਨ 'ਚ, ਦਿਨ ਦੇ ਵਿੱਚ ਵੀ ਉਹ ਤਾਰੇ ਆਕਾਸ਼ ਵਿੱਚ ਹੁੰਦੇ ਹਨ, ਸੂਰਜ ਵੀ। ਪਰ ਦੇਖੋ ਰਾਤ ਵੇਲੇ ਦੇਖੋ ਚੰਦਰਮਾ ਦੇ ਆਉਣ ਦੇ ਨਾਲ, ਹਨੇਰਾ ਪੈਣ ਦੇ ਨਾਲ ਚੰਦਰਮਾ ਵੀ ਨਜ਼ਰ ਆਉਂਦਾ, ਤਾਰੇ ਵੀ ਨਜ਼ਰ ਆਉਂਦੇ ਹਨ, ਸੂਰਜ ਜਿਹੜਾ ਉਹ ਧਰਤੀ ਦੇ ਓਹਲੇ ਹੋ ਜਾਂਦਾ ਹੈ। ਇਸੇ ਤਰ੍ਹਾਂ ਉਹ ਚੱਕਰ ਕੱਟਦੇ ਹਨ, ਜਿਵੇਂ ਤਾਣੇ ਪੇਟੇ ਦੇ ਵਿੱਚ ਉਹ ਨਲੀਆਂ ਚੱਕਰ ਕੱਟਦੀਆਂ ਹਨ। ਭਗਤ ਜੀ ਦੱਸ ਰਹੇ ਹਨ ਕਬੀਰ ਸਾਹਿਬ ਜੀ, ਇੰਜੇ ਚੰਦ ਸੂਰਜ ਦੋਏ ਸਾਥ ਚਲਾਈ। ਕਹਿੰਦੇ ਦੋਵਾਂ ਨੂੰ ਆਪਸ ਦੇ ਵਿੱਚ ਚਲਾਉਂਦੇ ਹਨ ਉਹ ਪਰਮਾਤਮਾ। ਇਹ ਸੰਸਾਰ ਦੇ ਵਿੱਚ ਸੰਸਾਰ ਉਹਦਾ ਤਾਣਾ ਪੇਟਾ ਹੈ, ਸੂਰਜ ਚੰਦਰਮਾ ਵੀ ਸਾਥ ਚੱਲਦੇ ਹਨ ਇੱਕ ਨਲੀਆਂ ਦੀ ਤਰ੍ਹਾਂ। ਇਹ ਤਾਣੇ ਪੇਟੇ ਦੇ ਵਿੱਚ ਉਹਨਾਂ ਨੂੰ ਰੱਖਿਆ ਪਰਮਾਤਮਾ ਨੇ। ਪਾਈ ਜੋਰ ਬਾਤ ਇੱਕ ਕੀਨੀ ਤਹ ਤੰਤੀ ਮਨ ਮਾਨਾ। ਤੇ ਭਗਤ ਜੀ ਕਹਿੰਦੇ ਸਾਡਾ ਮਨ ਉਹ ਪਰਮਾਤਮਾ ਦੇ ਰੂਪ ਤੰਦੀ ਦੇ ਨਾਲ ਜੁੜ ਚੁੱਕਾ ਹੈ। ਮਨ ਜਿਹੜਾ ਸਾਡਾ, ਕਹਿੰਦੇ ਭਗਤ ਜੀ ਕਹਿੰਦੇ ਬ੍ਰਾਹਮਣ ਜੀ ਸਾਡੇ ਹਿਰਦੇ ਦੇ ਵਿੱਚ ਹੀ ਪਰਮਾਤਮਾ ਦਾ ਵਾਸ ਹੈ, ਸਾਨੂੰ ਬਾਹਰੋਂ ਲੋਕਾਂ ਨੂੰ ਸੁਣਾਉਣ ਦੀ ਲੋੜ ਨਹੀਂ। ਜੋ ਲੋਹੇ ਘਰ ਆਪਣਾ ਚੀਨਾ, ਘਾਟੀ ਰਾਮ ਪਛਾਨਾ।
ਕਹਿੰਦੇ ਭਗਤ ਜੀ ਕਹਿੰਦੇ ਇਸ ਘਟ ਦੇ ਵਿੱਚ ਅਸੀਂ ਰਾਮ ਨੂੰ ਪਛਾਣ ਲਿਆ, ਪ੍ਰਗਟ ਕਰ ਲਿਆ। ਕਹਿੰਦੇ ਸਾਨੂੰ ਬਾਹਰ ਲੋਕਾਂ ਨੂੰ ਸੁਣਾਉਣ ਦੀ ਲੋੜ ਨਹੀਂ, ਪੈਸੇ ਲੈਣ ਦੀ ਲੋੜ ਨਹੀਂ, ਜਿਵੇਂ ਤੁਸੀਂ ਤਾਂ ਧੰਦਾ ਬਣਾਇਆ ਹੋਇਆ। ਭਗਤ ਜੀ ਕਹਿੰਦੇ ਇਸੇ ਤਰ੍ਹਾਂ ਹੁਣ ਜਗਤ ਵਿੱਚ ਧੰਦਾ ਚੱਲਦਾ, ਧਰਮ ਦਾ ਧੰਦਾ, ਕੰਮ ਧਰਮ ਦਾ ਕੰਮ। ਦੇਖੋ ਆਮ ਜਿਹੜੇ ਲੋਕ ਹਨ ਉਹ ਪੈਸੇ ਲੈ ਕੇ ਆਪਾਂ ਕਰਦੇ ਹਾਂ ਨਾ, ਧੰਦਾ ਹੀ ਉਹ ਸਾਡਾ। ਪਰ ਜਿਹੜਾ ਅੰਦਰੋਂ ਭਜਨ ਕਰਦਾ ਹੈ, ਜਿਹਦਾ ਕਿਸੇ ਨਾਲ ਕੋਈ ਲੈਣ ਦੇਣ ਨਹੀਂ, ਲੈਣ ਤੋਲ ਨਹੀਂ, ਉਹ ਫਿਰ ਅੰਦਰੋਂ ਭਗਤੀ ਗੁਰਮੁਖ ਕਰਦੇ ਹਨ ਭਗਤ ਜਨ। ਉਹ ਦੁਨੀਆ ਨੂੰ ਸੁਣਾ ਕੇ ਨਹੀਂ, ਦੁਨੀਆ 'ਚ ਰੌਲਾ ਨਹੀਂ ਪਾਉਂਦੇ, ਉਹ ਸਦਾ ਹੀ ਉਹਨੂੰ ਚੇਤੇ ਰੱਖਦੇ ਹਨ। ਹੀਣਤਾ ਹਉਮੈ ਛੱਡ ਕੇ ਉਹਨੂੰ ਧਿਆਉਂਦੇ ਹਨ। ਭਗਤ ਜੀ ਕਹਿੰਦੇ ਫਿਰ ਉਹ ਧੰਦਾ ਨਹੀਂ ਹੈ। ਕਹਿੰਦੇ ਸਾਡਾ ਧੰਦਾ ਹੈ ਸੰਸਾਰੀ ਧੰਦਾ, ਜਿਹੜਾ ਸਾਨੂੰ ਜੁਲਾਹੇ ਕਹਿੰਦੇ ਨੇ, ਅਸੀਂ ਕੰਮ ਕਰਦੇ ਹਾਂ ਖੱਡੀਆਂ ਦਾ। ਕਹਿੰਦੇ ਪਰ ਤੁਹਾਡਾ ਕਿਹੜਾ ਕੰਮ ਹੈ? ਤੁਸੀਂ ਤਾਂ ਇਹਦਾ ਹੀ ਭਜਨ ਦਾ ਹੀ ਪੈਸੇ ਲੈ ਕੇ ਖਾਂਦੇ ਹੋ। ਭਗਤ ਜੀ ਕਹਿੰਦੇ ਉਹ ਪੂਜਾ ਨਹੀਂ ਹੈਗੀ ਪ੍ਰਮਾਤਮਾ ਦੀ। ਕਹਿੰਦੇ ਪੂਜਾ ਤਾਂ ਹੈ ਜੇ ਅੰਦਰੋਂ ਬਿਰਤੀ ਦੇ ਨਾਲ ਉਸ ਲੈਣ ਦੇਣ ਨਹੀਂ ਸੰਸਾਰ ਦੇ ਨਾਲ ਨੂੰ ਜਪਿਆ ਜਾਵੇ। ਕਹਿੰਦੇ ਪਦਾਰਥਾਂ ਤੋਂ ਰਹਿਤ, ਫੁਰਨਿਆਂ ਤੋਂ ਰਹਿਤ ਉਹਦੀ ਭਗਤੀ ਕੀਤੀ ਜਾਵੇ। ਭਗਤ ਜੀ ਕਹਿੰਦੇ ਉਹ ਭਗਤੀ ਹੈ, ਕਹਿੰਦੇ ਨਹੀਂ ਤਾਂ ਨਹੀਂ। ਇੱਥੇ ਭਗਤ ਜੀ ਫਿਰ ਜਵਾਬ ਦਿੰਦੇ ਹਨ, ਕਹਿੰਦੇ ਜੁਲਾਹੇ ਘਰ ਆਪਣਾ ਚੀਨਾ, ਘਟ ਹੀ ਰਾਮ ਪਛਾਨਾ। ਭਗਤ ਜੀ ਕਹਿੰਦੇ ਅਸੀਂ ਤਾਂ ਹਿਰਦੇ ਘਰ ਦੇ ਵਿੱਚ ਇਹਨੂੰ ਚੀਨਾ ਲੱਭ ਲਿਆ। ਭਗਤ ਜੀ ਕਹਿੰਦੇ ਉਹਨੂੰ ਪਰਮਾਤਮਾ ਨੂੰ ਇਸ ਘਟ ਦੇ ਵਿੱਚ ਹੀ ਰਾਮ ਨੂੰ ਪਛਾਣ ਲਿਆ। ਭਗਤ ਜੀ ਕਹਿੰਦੇ ਕਹਿਤ ਕਬੀਰ ਕਰਗ ਤੋਰੀ, ਸੂਤੇ ਸੂਤ ਮਿਲਾਈ ਕੋਰੀ। ਭਗਤ ਜੀ ਅਖੀਰਲੀਆਂ ਤੁਕਾਂ ਵਿੱਚ ਆਨਸਰ ਦਿੰਦੇ ਨੇ, ਕਹਿਤ ਕਬੀਰ ਕਹਿੰਦੇ ਅਸੀਂ ਕਹਿਣਾ ਕਰਦੇ ਹਾਂ, ਅਰਗ ਕਹਿੰਦੇ ਜੇ ਕੰਘੀ ਟੁੱਟ ਜਾਵੇ ਨਾ, ਸੂਤ ਟੁੱਟ ਜਾਵੇ ਤੇ ਤਾਣਾ ਪੇਟਾ ਰਲ ਜਾਂਦਾ। ਕਹਿੰਦੇ ਇਸੇ ਤਰ੍ਹਾਂ ਕਹਿੰਦੇ ਪ੍ਰਮਾਤਮਾ ਜਦੋਂ ਇਸ ਸਰੀਰ ਦੇ ਵਿੱਚੋਂ ਸਾਸ ਤੋੜ ਦਿੰਦਾ ਨਾ, ਸਾਹ ਜਿਹੜੇ ਹਨ, ਕਹਿੰਦੇ ਫਿਰ ਉਹ ਪੰਜੇ ਤੱਤ ਪੰਜੇ ਤੱਤਾਂ ਵਿੱਚ ਤੁਰ ਜਾਂਦੇ ਹਨ, ਮਿਲ ਜਾਂਦੇ ਹਨ, ਫਿਰ ਕੋਈ ਉਹਨਾਂ ਨੂੰ ਦੁਬਾਰਾ ਵੱਖ ਨਹੀਂ ਕਰ ਸਕਦਾ। ਕਹਿੰਦੇ ਇਸੇ ਤਰ੍ਹਾਂ ਜਦੋਂ ਪ੍ਰਮਾਤਮਾ ਵਿੱਚ ਅੰਦਰਲੀ ਅੰਸ਼ ਜੋਤ ਮਿਲ ਜਾਂਦੀ ਆਤਮਾ, ਕਹਿੰਦੇ ਉਹਨੂੰ ਕੋਈ ਵੱਖ ਨਹੀਂ ਕਰ ਸਕਦਾ। ਕਹਿੰਦੇ ਐਵੇਂ ਸੂਤ ਤਾਣਾ ਪੇਟਾ ਜਦੋਂ ਕੰਘੀ ਦੇ ਨਾਲ ਇਕੱਠਾ ਕਰ ਦਿੱਤਾ ਜਾਂਦਾ, ਉਹ ਕੱਪੜਾ ਉਣਿਆ ਜਾਂਦਾ, ਕੱਪੜਾ ਬਣ ਜਾਂਦਾ। ਕਹਿੰਦੇ ਇਸੇ ਤਰ੍ਹਾਂ ਉਹ ਪਰਮਾਤਮਾ ਦੀ ਬੰਦਗੀ ਕਰਨ ਦੇ ਨਾਲ ਕਹਿੰਦੇ ਸੂਤ ਮਿਲਾਏ ਕੋਰੀ। ਕਹਿੰਦੇ ਕੋਰੀ ਤੋਂ ਭਾਵ ਇਹ ਜੁਲਾਹਾ ਜਿਹੜਾ, ਜਿਵੇਂ ਸੂਤ ਜਿਹੜਾ ਉਹ ਮਿਲਾ ਕੇ ਕੱਪੜਾ ਤਿਆਰ ਕਰ ਦਿੰਦਾ, ਕਹਿੰਦੇ ਇਸੇ ਤਰ੍ਹਾਂ ਪਰਮਾਤਮਾ ਦੇ ਨਾਲ ਜਦੋਂ ਆਤਮਾ ਮਿਲਦੀ ਹੈ, ਭਗਤ ਜੀ ਕਹਿੰਦੇ ਫਿਰ ਕੋਈ ਵੱਖ ਨਹੀਂ ਕਰ ਸਕਦਾ। ਕਹਿੰਦੇ ਉਹਨੂੰ ਕੋਈ ਵੱਖ ਨਹੀਂ ਕਰ ਸਕਦਾ। ਉਹ ਜਨਮਾਂ ਦਾ ਜਿਹੜਾ ਵਿਛੋੜਾ, ਜਨਮਾਂ ਦੀ ਵਿੱਥ ਹੈ, ਉਹ ਖਤਮ ਹੋ ਜਾਂਦੀ। ਭਗਤ ਜੀ ਕਹਿੰਦੇ ਇਸੇ ਤਰ੍ਹਾਂ ਸਾਡਾ ਮੇਲ ਹੈ, ਉਹ ਪ੍ਰਮਾਤਮਾ ਨਾਲੋਂ ਤੁਸੀਂ ਸਾਨੂੰ ਵੱਖ ਨਹੀਂ ਕਰ ਸਕਦੇ। ਐਵੇਂ ਰੌਲਾ ਪਾ ਕੇ ਕਿ ਜੁਲਾਹੇ ਹਨ, ਜੁਲਾਹੇ ਹਨ, ਐਵੇਂ ਰੌਲਾ ਪਾਉਂਦੇ ਸੀ ਨਾ ਬ੍ਰਾਹਮਣ ਲੋਕ।
ਇਹ ਨੀਚ ਦੀ ਨੀਵੀਂ ਜਾਤ ਦੇ ਹਨ, ਜੁਲਾਹੇ ਹਨ, ਇਹ ਭਜਨ ਨਹੀਂ ਕਰ ਸਕਦੇ, ਬੰਦਗੀ ਨਹੀਂ ਕਰ ਸਕਦੇ, ਗੁਰੂ ਨਹੀਂ ਧਾਰਨ ਕਰ ਸਕਦੇ। ਭਗਤ ਜੀ ਉਹ ਜਵਾਬ ਦਿੰਦੇ ਹਨ, ਕਹਿੰਦੇ ਸਾਡੇ ਤਾਂ ਅੰਦਰ ਉਹਦਾ ਮੇਲ ਹੋ ਚੁੱਕਾ ਹੈ। ਕਹਿੰਦੇ ਸਾਨੂੰ ਬਾਹਰ ਜਿੰਨਾ ਮਰਜ਼ੀ ਤੁਸੀਂ ਰੌਲਾ ਪਾਈ ਜਾਓ, ਕੂਕੀ ਜਾਓ, ਕਹਿੰਦੇ ਪਰ ਸਾਨੂੰ ਕੋਈ ਉਹਦਾ ਫਰਕ ਨਹੀਂ ਹੈ, ਸਾਡੇ ਤੇ ਉਹਦਾ ਕੋਈ ਅਸਰ ਨਹੀਂ ਹੈ। ਇਹ ਕਬੀਰ ਸਾਹਿਬ ਜੀ ਇੱਕ ਬ੍ਰਾਹਮਣ ਨੂੰ ਜਵਾਬ ਦਿੰਦੇ ਹੋਏ ਸ਼ਬਦ ਉਚਾਰਨ ਕਰਦੇ ਹਨ। ਆਓ ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ। ਬਾਣੀ ਵਿਚਾਰ ਦੇ ਸੇਵਾ ਨਿਭਾਉਂਦੇ ਜੀ, ਨੇਕਾਂ ਭੁੱਲਾਂ ਜਾਂਦੀਆਂ ਮਹਾਰਾਜ ਸੁਮੱਤ ਬਖਸ਼ਣ। ਆਈਆਂ ਸਮੂਹ ਸੰਗਤਾਂ ਦੀਆਂ ਭਾਈ ਹਾਜ਼ਰੀਆਂ ਪ੍ਰਵਾਨ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।